ਗੱਲ ਇਹ ਹੈ ਕਿ ਇਹ ਮੁੱਦੇ ਕਿੰਨਾ ਕੁ ਚਿਰ ਅਸੀਂ ਲਟਕਾਈ ਜਾਵਾਂਗੇ? ਕੀ ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਲੋਕ ਵਿਰੋਧ ਕਰਦੇ ਰਹਿਣਗੇ, ਵਿਧਾਨ ਸਭਾ ਦੇ ਵਿੱਚ ਮਤੇ ਪਾਸ ਹੁੰਦੇ ਰਹਿਣਗੇ? ਕਿਉਂਕਿ ਮਜ਼ਾਕ ਵਾਲੀ ਗੱਲ ਹੈ ਨਾ ਕਿ ਕੇਂਦਰ ਜਦੋਂ ਕੋਈ ਮਸਲਾ ਹੱਲ ਹੀ ਨਹੀਂ ਕਰ ਰਿਹਾ, BBMB ਦਾ ਮਸਲਾ ਇੰਨਾ ਵੱਡਾ ਮਸਲਾ ਬਣ ਗਿਆ ਹੋਇਆ ਹੈ ਕਿ ਇਹ ਜਿੱਥੇ ਪੰਜਾਬ ਦੇ ਲਈ ਇੱਕ ਆਪਣੇ ਵਕਾਰ ਦਾ ਮਸਲਾ ਬਣ ਗਿਆ, ਉੱਥੇ ਨਾਲ ਦੀ ਨਾਲ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ। ਇਹਦੇ ਨਾਲ ਪੰਜਾਬ ਯੂਨੀਵਰਸਿਟੀ ਦਾ ਮਸਲਾ ਸਾਡਾ ਬੜਾ ਵੱਡਾ ਹੈ, ਚੰਡੀਗੜ੍ਹ ਦਾ ਮਸਲਾ ਵੱਡਾ ਹੈ। ਤੁਸੀਂ ਪੰਜਾਬ ਅੱਗੇ ਪਾਣੀਆਂ ਦੇ ਮਸਲੇ ਤੇ ਧਰਮ ਯੁੱਧ ਮੋਰਚਾ ਵੇਖ ਚੁੱਕਿਆ ਹੋਇਆ, SYL ਦੇ ਨਾਂ ਤੇ ਲੱਗਿਆ, ਕਿੰਨਾ ਵੱਡਾ ਨੁਕਸਾਨ ਹੋਇਆ। ਔਰ ਕੁਝ ਤਾਕਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਇਸ ਕੋਸ਼ਿਸ਼ 'ਚ ਰਹਿੰਦੀਆਂ ਨੇ ਕਿ ਪੰਜਾਬ ਨੂੰ ਜਿਹੜਾ ਉਹ ਸਥਿਰ ਨਾ ਹੋਣ ਦਿੱਤਾ ਜਾਵੇ।
ਉੱਤਰੀ ਜ਼ੋਨਲ ਕੌਂਸਲ ਦੀ ਮੀਟਿੰਗ ਅੱਜ ਸੱਦੀ ਗਈ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਅਗਵਾਈ ਦੇ ਵਿੱਚ, ਪ੍ਰਧਾਨਗੀ ਦੇ ਵਿੱਚ ਮੀਟਿੰਗ ਹੋਣੀ ਹੈ, ਜਿਹਦੇ ਵਿੱਚ ਵੱਖ-ਵੱਖ ਸੂਬਿਆਂ ਦੇ ਨੁਮਾਇੰਦੇ, ਖਾਸ ਕਰ ਮੁੱਖ ਮੰਤਰੀ ਪਹੁੰਚ ਰਹੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਅੱਜ ਇਸ ਮੀਟਿੰਗ ਦਾ ਹਿੱਸਾ ਬਣਨਾ ਹੈ। ਤੇ ਇਸ ਮੀਟਿੰਗ ਦੇ ਵਿੱਚ ਦੋ ਮੁੱਦੇ ਜਿਹੜੇ ਪੰਜਾਬ ਦੇ ਪੂਰੀ ਤਰ੍ਹਾਂ ਭਖੇ ਹੋਏ ਨੇ, ਇੱਕ ਤਾਂ BBMB ਦਾ ਤੇ ਦੂਜਾ ਪੰਜਾਬ ਯੂਨੀਵਰਸਿਟੀ ਦਾ। ਇਹਦੀ ਗੂੰਜ ਪੈਣ ਦੀ ਸੰਭਾਵਨਾ ਬਣੀ ਹੋਈ ਹੈ, ਯਾਨੀ ਕਿ ਇਹ ਮੁੱਦਾ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਚੁੱਕਦੇ ਨੇ ਤਾਂ ਉਹਦੇ ਬਾਰੇ ਚਰਚਾ ਕੇਂਦਰ ਦੇ ਵਿੱਚ ਵੀ ਛਿੜਨੀ ਲਾਜ਼ਮੀ ਹੈ।
ਧਰਮਿੰਦਰ ਜੀ, ਇਹ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਹੈ ਜਿਹੜੀ ਉਹ ਹਰ ਸਾਲ ਹੁੰਦੀ ਹੈ। ਇਹਦੇ ਵਿੱਚ ਜਿਹੜੇ ਵੀ ਸਾਡੇ ਇਹਦੇ ਵਿੱਚ ਲਦਾਖ ਹੈ, ਜੰਮੂ ਕਸ਼ਮੀਰ ਹੈ, ਹਿਮਾਚਲ ਹੈ, ਰਾਜਸਥਾਨ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਇਹ ਸੂਬਿਆਂ ਦੇ ਨੁਮਾਇੰਦੇ ਉੱਥੇ ਜਾਂਦੇ ਆ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਮੀਟਿੰਗਾਂ ਵੱਖ-ਵੱਖ ਕੌਂਸਲ ਜਿਹੜੀਆਂ ਜ਼ੋਨ ਦੀਆਂ ਬਣੀਆਂ ਨੇ, ਸੈਂਟਰਲ ਜ਼ੋਨ ਹੈ, ਸਾਊਥ ਜ਼ੋਨ ਹੈ, ਈਸਟ ਜ਼ੋਨ ਹੈ, ਹੁੰਦੀਆਂ ਨੇ ਉੱਥੇ। ਪਰ ਗੱਲ ਇਹ ਆ ਕਿ ਇਹਨਾਂ ਮੀਟਿੰਗਾਂ ਦਾ ਜਦੋਂ ਆਯੋਜਨ ਕੀਤਾ ਜਾਂਦਾ ਹੈ ਤਾਂ ਉਸ ਤੋਂ ਪਹਿਲਾਂ ਬਹੁਤ ਹੋ ਹੱਲਾ ਹੁੰਦਾ ਹੈ, ਕਿਉਂਕਿ ਜਿਹੜੇ ਮੁੱਦੇ ਸਾਰਾ ਸਾਲ ਉਸ ਖੇਤਰ ਦੇ ਭਖਦੇ ਆ, ਇੰਝ ਲੱਗਦਾ ਹੁੰਦਾ ਹੈ ਕਿ ਮੀਟਿੰਗ ਹੋ ਰਹੀ ਹੈ ਤੇ ਇਹਦੇ ਨਾਲ ਸ਼ਾਇਦ ਸਾਰੇ ਮੁੱਦੇ ਹੱਲ ਹੋ ਜਾਣੇ ਆ। ਆਪਾਂ ਗੱਲ ਜਿਵੇਂ ਪੰਜਾਬ ਦੀ ਕਰਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਉਹਦੇ ਵਿੱਚ ਜਾ ਰਹੇ ਨੇ ਮੀਟਿੰਗ ਦੇ ਵਿੱਚ, ਤਿਆਰੀ ਉਹਦੀ ਅੱਜ ਮੀਟਿੰਗ ਹੈ ਫਰੀਦਾਬਾਦ ਦੇ ਵਿੱਚ। ਗੱਲ ਇਹ ਹੈ ਕਿ ਇਹ ਮੁੱਦੇ ਕਿੰਨਾ ਕੁ ਚਿਰ ਅਸੀਂ ਲਟਕਾਈ ਜਾਵਾਂਗੇ? ਕੀ ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਲੋਕ ਵਿਰੋਧ ਕਰਦੇ ਰਹਿਣਗੇ, ਵਿਧਾਨ ਸਭਾ ਦੇ ਵਿੱਚ ਮਤੇ ਪਾਸ ਹੁੰਦੇ ਰਹਿਣਗੇ, ਵਿਰੋਧੀ ਪਾਰਟੀਆਂ ਸੱਤਾ ਧਿਰ ਨੂੰ ਖਿੱਚਦੀਆਂ ਰਹਿਣਗੀਆਂ ਔਰ ਕੇਂਦਰ ਸਰਕਾਰ ਇਸੇ ਤਰ੍ਹਾਂ ਹੀ ਜਿਹੜਾ ਉਹ ਰਾਜਾਂ ਦਾ ਮਜ਼ਾਕ ਉਡਾਉਂਦਾ ਰਹੇਗਾ? ਕਿਉਂਕਿ ਮਜ਼ਾਕ ਵਾਲੀ ਗੱਲ ਹੈ ਨਾ ਕਿ ਕੇਂਦਰ ਜਦੋਂ ਕੋਈ ਮਸਲਾ ਹੱਲ ਹੀ ਨਹੀਂ ਕਰ ਰਿਹਾ, BBMB ਦਾ ਮਸਲਾ ਇੰਨਾ ਵੱਡਾ ਮਸਲਾ ਬਣ ਗਿਆ ਹੋਇਆ ਹੈ ਕਿ ਇਹ ਜਿੱਥੇ ਪੰਜਾਬ ਦੇ ਲਈ ਇੱਕ ਆਪਣੇ ਵਕਾਰ ਦਾ ਮਸਲਾ ਬਣ ਗਿਆ, ਉੱਥੇ ਨਾਲ ਦੀ ਨਾਲ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਚਿੰਤਾ ਪ੍ਰਗਟ ਕੀਤੀ ਜਾ ਰਹੀ ਹੈ। ਗੱਲ ਇਹ ਹੈ ਕਿ ਕਿਉਂ ਕੇਂਦਰ ਸਰਕਾਰ BBMB ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ? ਕਿਉਂ ਨਹੀਂ ਇਸ ਦੇ ਜਿਹੜੇ ਹਿੱਸੇਦਾਰ ਰਾਜ ਨੇ ਉਹੀ ਇਹਦਾ ਜਿਹੜੇ ਆ ਉਹ ਐਡਮਿਨਿਸਟ੍ਰੇਟਰ ਹੋਣੇ ਚਾਹੀਦੇ ਆ? ਇਹਨਾਂ ਨੇ ਫੈਸਲਾ ਕਰਨਾ ਹੈ ਕਿ ਪਾਣੀ ਜੋ ਵੰਡ ਬਾਰੇ ਫੈਸਲਾ ਹੋ ਚੁੱਕਿਆ ਹੋਇਆ ਪਹਿਲਾਂ, ਉਹਦੇ ਮੁਤਾਬਕ ਪਾਣੀ ਜਾ ਰਿਹਾ ਕਿ ਨਹੀਂ ਜਾ ਰਿਹਾ, ਵਧਾਉਣਾ ਹੈ ਜਾਂ ਘਟਾਉਣਾ, ਇਹਨਾਂ ਨੂੰ ਆਪ ਕਰਨ ਦਿਓ। ਕੇਂਦਰ ਕਿਉਂ ਦਖਲਅੰਦਾਜ਼ੀ ਕਰ ਰਿਹਾ? ਹੁਣ ਦੂਸਰੀ ਗੱਲ ਇਹ ਹੈ ਕਿ ਪੰਜਾਬ ਰਾਈਪੇਰੀਅਨ ਸਟੇਟ ਹੈ। ਅਸੀਂ ਸਾਰੀਆਂ ਜਿਹੜੀਆਂ ਜਿੰਨੇ ਵੀ ਮੌਸਮ ਹੈ ਉਹਨਾਂ ਦੇ ਦੌਰਾਨ ਨਦੀਆਂ ਦਾ ਜਿਹੜਾ ਅਸੀਂ ਉਫਾਨ ਝੱਲਦੇ ਹਾਂ, ਉਹ ਜਿੰਨਾ ਵੱਡਾ ਨੁਕਸਾਨ ਕਰਦੀਆਂ ਤੁਸੀਂ ਹੁਣ ਵੇਖ ਚੁੱਕੇ ਹੋ, 23 ਚ ਵੇਖ ਚੁੱਕੇ ਹੋ। ਇਹ ਨੁਕਸਾਨ ਝੱਲੇ ਸਾਰਾ ਪੰਜਾਬ ਔਰ ਜਿਹੜਾ ਫਾਇਦਾ ਹੈ ਉਹ ਬਾਕੀ ਸਟੇਟਾਂ ਨੂੰ ਮਿਲੇ। ਇਹਦੇ ਨਾਲ ਪੰਜਾਬ ਯੂਨੀਵਰਸਿਟੀ ਦਾ ਮਸਲਾ ਸਾਡਾ ਬੜਾ ਵੱਡਾ ਹੈ, ਚੰਡੀਗੜ੍ਹ ਦਾ ਮਸਲਾ ਵੱਡਾ ਹੈ। ਸਵਾਲ ਤੇ ਇਹ ਉੱਠਦਾ ਧਰਮਿੰਦਰ ਜੀ ਕਿ ਇਹ ਜਿਹੜੇ ਲੀਡਰ ਆਪਣੇ ਆਪ ਨੂੰ ਕਹਿੰਦੇ ਆ ਕੇਂਦਰ, ਅਸੀਂ ਤੇ ਕੇਂਦਰ ਦੇ ਉੱਤੇ ਉਠਾਵਾਂਗੇ ਕਿਉਂਕਿ ਕੇਂਦਰ ਸਰਕਾਰ ਨੇ ਹੀ ਫੈਸਲੇ ਲੈਣੇ ਆ ਸਾਰੇ, ਤਾਂ ਕਿਉਂ ਇਹਨਾਂ ਰਾਜਾਂ ਦੇ ਜਿਹੜੇ ਪ੍ਰਤੀਨਿਧ ਨੇ, ਮਾਫ ਕਰਨਾ, ਉਹਨਾਂ ਨੂੰ ਉਹ ਬਜਾਏ ਇਸ ਦੇ ਕਿ ਸਾਲ ਵਿੱਚ ਤੁਸੀਂ ਬੁਲਾਓ, 2, 4, 5 ਮੀਟਿੰਗਾਂ ਕਰੋ ਔਰ ਇਹਨਾਂ ਮੁੱਦਿਆਂ ਨੂੰ ਨਿਬੇੜੋ, ਕਿਉਂਕਿ ਮਸਲੇ ਤਾਂ ਹੋਰ ਵੀ ਬਹੁਤ ਨੇ ਪੰਜਾਬ ਦੇ, ਹਰਿਆਣੇ ਦੇ।
ਜੀ ਬਿਲਕੁਲ ਜੀ,
ਜਿਹੜਾ ਮਸਲਾ ਪਾਣੀਆਂ ਦਾ, ਇੱਕ ਰੇੜਕਾ ਕਿੰਨਾ ਕੁ ਚਿਰ ਪਾਈ ਰੱਖੋਗੇ ਤੁਸੀਂ? ਪੰਜਾਬ ਨੂੰ ਇਸ ਮਸਲੇ ਚੋਂ ਕੱਢਣਾ ਨਹੀਂ ਹੈਗਾ। ਤੁਸੀਂ ਪੰਜਾਬ ਅੱਗੇ ਪਾਣੀਆਂ ਦੇ ਮਸਲੇ ਤੇ ਧਰਮ ਯੁੱਧ ਮੋਰਚਾ ਵੇਖ ਚੁੱਕਿਆ ਹੋਇਆ, SYL ਦੇ ਨਾਂ ਤੇ ਲੱਗਿਆ, ਕਿੰਨਾ ਵੱਡਾ ਨੁਕਸਾਨ ਹੋਇਆ। ਔਰ ਕੁਝ ਤਾਕਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਇਸ ਕੋਸ਼ਿਸ਼ 'ਚ ਰਹਿੰਦੀਆਂ ਨੇ ਕਿ ਪੰਜਾਬ ਨੂੰ ਜਿਹੜਾ ਉਹ ਸਥਿਰ ਨਾ ਹੋਣ ਦਿੱਤਾ ਜਾਵੇ। ਔਰ ਤੁਸੀਂ ਦੇਖੋ 47 ਤੋਂ ਬਾਅਦ ਧਰਮਿੰਦਰ ਜੀ ਜੇ ਵੇਖਿਆ ਜਾਵੇ ਕਿ ਹਾਲੇ 47 ਤੋਂ ਬਾਅਦ ਲੋਕਾਂ ਨੇ ਆਪਣੇ ਚੁੱਲ੍ਹੇ ਵੀ ਨਹੀਂ ਸੀ ਬਣਾਏ ਕਿ ਨਾਲ ਦੀ ਨਾਲ ਜਿਹੜੀ ਉਥਲ-ਪੁਥਲ ਸ਼ੁਰੂ ਕਰ ਦਿੱਤੀ ਗਈ। ਪੰਜਾਬ ਨਾਲ ਵਾਅਦੇ ਨਹੀਂ ਸੀ, ਸਿੱਖਾਂ ਦੇ ਨਾਲ ਖਾਸ ਤੌਰ ਤੇ ਪੰਜਾਬ ਦੇ ਜਿਹੜੇ ਵਾਅਦੇ ਕੀਤੇ ਉਹ ਨਾ ਪੂਰੇ ਹੋਣ ਕਰਕੇ ਉਥਲ-ਪੁਥਲ ਸ਼ੁਰੂ ਹੋਈ ਔਰ ਪੰਜਾਬੀ ਸੂਬੇ ਦੀ ਮੂਵਮੈਂਟ ਸ਼ੁਰੂ ਹੋ ਗਈ। ਪੰਜਾਬੀ ਸੂਬੇ ਦੀ ਮੂਵਮੈਂਟ ਹਾਲੇ ਨਿਬੜੀ ਸੀ ਜਦੋਂ 66 ਦੇ ਵਿੱਚ ਬਣ ਗਿਆ ਪੰਜਾਬੀ ਸੂਬਾ, ਤਾਂ ਫਿਰ ਨੈਕਸਲਾਈਟ ਮੂਵਮੈਂਟ ਸ਼ੁਰੂ ਹੋ ਗਈ।
69-70 ਦੇ ਵਿੱਚ, ਉਹ ਹਾਲੇ ਖਤਮ ਹੋਈ ਸੀ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਐਮਰਜੈਂਸੀ ਵਾਲਾ ਮੁੱਦਾ ਲੱਗਦਿਆਂ ਸਾਰ ਹੀ ਪੰਜਾਬ ਦੇ ਵਿੱਚ ਜਿਹੜਾ 1978 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਾਂਡ ਹੋਇਆ, ਉਸ ਤੋਂ ਬਾਅਦ ਪੰਜਾਬ ਲਗਾਤਾਰ ਡਿਸਟਰਬ ਰਿਹਾ 20 ਸਾਲ। ਔਰ ਜੇ 20 ਸਾਲਾਂ ਤੋਂ ਬਾਅਦ ਥੋੜ੍ਹਾ ਬਹੁਤਾ ਨਾਰਮਲ ਹੋਇਆ 92-95 ਚ ਜਾ ਕੇ, ਤਾਂ ਉਸ ਤੋਂ ਬਾਅਦ ਫਿਰ ਡਰੱਗਸ ਆ ਗਈਆਂ। ਡਰੱਗਸ ਖਤਮ ਤਾਂ ਹੋਣੀਆਂ ਕਿੱਥੇ ਰਹੀਆਂ, ਨਾਲ ਦੀ ਨਾਲ ਫਾਰਮਰ ਸੁਸਾਈਡ ਸ਼ੁਰੂ ਜਿਹੜੇ ਹੋ ਗਏ ਨੇ ਵਿਦੇਸ਼ਾਂ ਵੱਲ। ਮਤਲਬ ਪੰਜਾਬ ਨੂੰ ਤੁਸੀਂ ਕਿਸੇ ਪਾਸੇ ਟਿਕ ਕੇ ਦੇਣਾ ਹੀ, ਬਹਿਣ ਹੀ ਨਹੀਂ ਦੇਣਾ ਹੈਗਾ। ਇਹ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ ਕੇਂਦਰ ਤੇ ਬਣਦੀ ਆ ਕਿ ਇਹਨਾਂ ਦੇ ਮਸਲੇ ਜਿਹੜੇ ਆ ਉਹ ਹੱਲ ਕੀਤੇ ਜਾਵੇ। ਹੁਣ ਦੇਖੋ BBMB ਦੇ ਉੱਤੇ CISF ਦਾ ਜਿਹੜਾ ਉਹ ਇਹਨਾਂ ਨੇ ਗਲਬਾ ਕਰ ਲਿਆ ਹੋਇਆ।
ਹੂੰ
ਪੰਜਾਬ ਕਹਿੰਦਾ ਰਿਹਾ ਇਸ ਗੱਲ ਨੂੰ ਕਿ ਅਸੀਂ ਉੱਥੇ ਜਿਹੜਾ ਉਹ ਨਹੀਂ ਉਹ ਫੋਰਸ ਲੱਗਣ ਦੇਵਾਂਗੇ, ਲੇਕਿਨ ਫਿਰ ਵੀ ਉਹਨਾਂ ਲਾ ਲਈ।
ਹੂੰ
ਔਰ ਹੁਣ ਇੱਕ ਨਵੀਂ ਜਿਹੜੀ ਆ ਗੱਲ ਉੱਠ ਕੇ ਆ ਰਹੀ ਹੈ, ਉਹ ਹੈ ਰਾਜਸਥਾਨ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਜਿਹੜਾ ਰੋਪੜ, ਹਰੀਕੇ ਤੇ ਫਿਰੋਜ਼ਪੁਰ ਹੈੱਡਵਰਕਸ ਨੇ ਉਹਨਾਂ ਦਾ ਕੰਟਰੋਲ ਵੀ BBMB ਨੂੰ ਦੇ ਦਿੱਤਾ ਜਾਵੇ।
ਹੂੰ
ਇਹਦਾ ਮਤਲਬ ਇਹ ਹੈ ਕਿ ਕੇਂਦਰ ਅੰਦਰ ਖਾਤੇ ਕਿਸੇ ਨਾ ਕਿਸੇ ਢੰਗ ਨਾਲ ਪੰਜਾਬ ਦੇ ਜਿੰਨੇ ਵੀ ਪਾਣੀ ਦੇ ਹੈੱਡਵਰਕਸ ਨੇ ਉਹਨਾਂ ਦੇ ਉੱਤੇ ਕਬਜ਼ਾ ਕਰਕੇ ਪਾਣੀ ਜਿਹੜਾ ਰਹਿੰਦਾ ਖੂੰਹਦਾ ਵੀ ਹੈ ਪੰਜਾਬ ਕੋਲੇ, ਉਹ ਵੀ ਵੰਡਣਾ ਚਾਹੁੰਦਾ।
ਹੂੰ
ਇਹ ਰੀਸੈਂਟਲੀ ਜਿਹੜੀ ਹੈ ਇਹ ਡਿਵੈਲਪਮੈਂਟ ਹੋਈ ਹੈ ਕਿ ਰਾਜਸਥਾਨ ਕਿਉਂ ਰੋਪੜ ਸਾਡੇ ਬਿਲਕੁਲ ਅੰਦਰ ਹੈ, ਰੋਪੜ ਸਾਡਾ ਐਡਾ ਵੱਡਾ ਹੈੱਡਵਰਕਸ ਹੈ ਉੱਥੇ, ਉਹਦੇ ਉੱਤੇ ਕਿਉਂ ਕਹਿੰਦਾ ਵੀ BBMB ਕਰੇ, ਕਿਉਂ ਨਹੀਂ ਪੰਜਾਬ ਉਹਦੇ, ਪੰਜਾਬ ਦਾ ਆਪਣਾ ਇਲਾਕਾ, ਉੱਥੋਂ ਨਿਕਲਿਆ ਪਾਣੀ ਸਤਲੁਜ ਦੇ ਵਿੱਚ ਜਿਹੜਾ ਹੜ੍ਹ ਆਉਂਦੇ ਆ ਉੱਥੇ ਕੰਟਰੋਲ ਕੀਤਾ ਜਾਂਦਾ, ਉੱਥੋਂ ਦੋਰਾਹਾ ਨਹਿਰ ਵੀ ਨਿਕਲਦੀ ਹੈ।
ਹੂੰ
ਇਸ ਤੋਂ ਬਾਅਦ ਫਿਰ ਹਰੀਕੇ ਪੱਤਣ ਹੈ, ਫਿਰ ਫਿਰੋਜ਼ਪੁਰ ਹੈੱਡਵਰਕਸ ਹੈ।
ਹੂੰ
ਕਿਉਂ? ਇਹ ਇੱਕ ਨਵੀਂ ਸ਼ੋਸ਼ਾ ਜਿਹੜਾ ਉਹ ਚੁਆਤੀ ਲਾਉਣ ਵਾਲੀ ਗੱਲ ਹੈਗੀ ਹੈ। ਔਰ ਕੇਂਦਰ ਸਿੱਧਾ ਨਹੀਂ ਇਹ ਗੱਲ ਕਰਦਾ, ਉਹ ਆਪਣੇ ਇਹਨਾਂ ਰਾਜਾਂ ਦਾ ਹੀ, ਕਿਉਂਕਿ ਰਾਜਸਥਾਨ ਦੇ ਵਿੱਚ BJP ਦੀ ਸਰਕਾਰ ਹੈ, ਸੋ ਉਦੋਂ ਉਹਨਾਂ ਨੇ ਜਿਹੜੀ ਹੈ ਆਤਿਸ਼ਬਾਜ਼ੀ ਵਰਗੀ ਇੱਕ ਗੱਲ ਛੱਡੀ ਤਾਂ ਕਿ ਇੱਕ ਧਮਾਕਾ ਕਰਕੇ ਵੇਖਿਆ ਜਾਵੇ। ਸੋ ਇਹ ਮੁੱਦੇ ਜਿਹੜੇ ਆ ਮਾਨ ਸਰਕਾਰ ਨੂੰ ਇਹਦੇ ਲਈ ਚੰਗੀ ਤਿਆਰੀ ਉਹਨਾਂ ਨੇ ਕੀਤੀ ਹੋਏਗੀ, ਕਿਉਂਕਿ ਉਹਨਾਂ ਦੇ ਜਿਹੜਾ ਪੂਰਾ ਅਮਲਾ ਫੈਲਾ ਅਫਸਰ ਸਾਹਿਬਾਨ ਨੇ ਸਾਰੇ ਜਾਣਦੇ ਆ। ਔਰ ਇਸ ਮਸਲੇ ਦੇ ਉੱਤੇ ਧਰਮਿੰਦਰ ਜੀ ਅਸੀਂ ਕਹਿਣੇ ਚਾਹਾਂਗੇ ਸਾਡੇ ਵਿਰੋਧੀ ਪਾਰਟੀਆਂ ਨੂੰ, ਚਾਹੇ ਉਹ BJP ਹੋਵੇ, ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਇਹ ਮੁੱਦਾ ਆਮ ਆਦਮੀ ਪਾਰਟੀ ਦਾ ਨਹੀਂ ਹੈਗਾ।
ਹੂੰ
ਜੇ ਉਹ ਕਹਿਣ ਕਿ ਆਮ ਆਦਮੀ ਪਾਰਟੀ ਦੇਖੋ ਜੀ ਇਹਨਾਂ ਨੇ BBMB ਨੂੰ ਕਬਜ਼ਾ ਦੇ ਦਿੱਤਾ, ਇਹਨਾਂ ਨੇ ਫਲਾਣਾ ਕਰ ਦਿੱਤਾ, ਨਾ। ਮਸਲਾ ਇਹ ਆ ਕਿ ਸਾਡੀਆਂ ਸਾਰੀਆਂ ਪਾਰਟੀਆਂ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਇਕੱਠਿਆਂ ਹੋ ਕੇ ਬਿਆਨ ਦੇਣਾ ਚਾਹੀਦਾ ਔਰ ਮੀਟਿੰਗ ਕਰਕੇ ਕੇਂਦਰ ਨੂੰ ਜਿਹੜੇ ਆ ਉਹ ਆਪਣੇ ਤੇਵਰ ਵਿਖਾਉਣੇ ਚਾਹੀਦੇ ਆ ਕਿ ਪੰਜਾਬ ਆਪਣੇ ਹੱਕਾਂ ਦੇ ਉੱਤੇ ਡਾਕਾ ਨਹੀਂ ਵੱਜਣ ਦੇਵੇਗਾ, ਸਰਕਾਰ ਭਾਵੇਂ ਸਾਡੀ ਸਟੇਟ ਦੇ ਵਿੱਚ ਕਿਸੇ ਦੀ ਵੀ ਹੋਵੇ।
ਔਰ ਇਹਦਾ ਇਨੀਸ਼ੀਏਟਿਵ ਜਿਹੜਾ ਹੈ ਉਹ ਮਾਨ ਸਰਕਾਰ ਨੂੰ ਲੈਣਾ ਚਾਹੀਦਾ ਔਰ ਉਹਨਾਂ ਨੂੰ ਇਮੀਡੀਏਟਲੀ ਇਸ ਕੌਂਸਲ ਦੀ, ਵੈਸੇ ਤੇ ਕੌਂਸਲ ਦੀ ਮੀਟਿੰਗ ਤੋਂ ਪਹਿਲਾਂ ਅਗਰ ਸਾਰਿਆਂ ਦੀ ਮੀਟਿੰਗ ਕਰਕੇ ਮਾਨ ਸਾਹਿਬ ਜਾਂਦੇ ਤਾਂ ਮੈਂ ਸਮਝਦਾ ਕੇਂਦਰ ਦੇ ਵਿੱਚ ਹੋਰ ਗੱਲ ਹੋਣੀ ਸੀ।
ਹੂੰ
ਪਰ ਸਮੱਸਿਆ ਇਹ ਹੈ ਕਿ ਬੀਜੇਪੀ ਆਪਣਾ ਰਾਗ ਅਲਾਪਦੀ ਹੈ ਕਿਉਂਕਿ ਉਹਨੇ ਕੇਂਦਰ ਸਰਕਾਰ ਦੇ ਮੁਤਾਬਕ ਚੱਲਣਾ ਹੁੰਦਾ ਹੈ। ਕਾਂਗਰਸ ਨੂੰ ਇਹ ਹੈ ਕਿਉਂਕਿ ਕਾਂਗਰਸ ਨੂੰ ਵੱਡਾ ਝਟਕਾ ਲੱਗ ਕੇ ਹਟਿਆ ਹੁਣੇ ਹੀ ਤਰਨ ਤਾਰਨ ਦੇ ਵਿੱਚ, ਉਹ ਆਪਣੇ ਪੈਰ ਲਾਉਣ ਬਾਰੇ ਸੋਚਦੀ ਪਈ ਆ। ਅਕਾਲੀ ਦਲ ਇਸ ਖੁਸ਼ੀ ਦੇ ਵਿੱਚ ਆ ਕਿ ਸਾਨੂੰ ਜਿਹੜੀਆਂ ਉੱਥੇ ਵੋਟਾਂ ਵੱਧ ਮਿਲ ਗਈਆਂ ਤੇ ਉਹ 27 ਦੇ ਸੁਪਨੇ ਲੈਣ ਲੱਗ ਪਿਆ। ਇਹ ਮਸਲੇ ਜਿਹੜੇ ਇਹ ਤੁਹਾਡੀਆਂ ਇਹ ਚੱਲਦੇ ਰਹਿਣੇ ਆ, ਪਰ ਪੰਜਾਬ ਦੇ ਮਸਲਿਆਂ ਨੂੰ ਨਿਬੇੜਨ ਲਈ ਸਭ ਤੋਂ ਪਹਿਲੀ ਗੱਲ ਆ ਕਿ ਇਹਨਾਂ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਤੇ ਧਰਮਿੰਦਰ ਜੀ ਇਹ ਦੋਸ਼ ਲੱਗਦੇ ਆ ਕਿ ਉਹ ਵਿੱਚ ਵਿਚਾਲੇ ਗੱਲ ਕਰਦੇ ਆ ਔਰ ਪੱਖ ਜਿਹੜਾ ਉਹ ਹਰਿਆਣੇ ਦਾ ਤੇ ਕੇਂਦਰ ਦਾ ਪੂਰਤ ਆ।
ਹੂੰ
ਭਾਰਤੀ ਜਨਤਾ ਪਾਰਟੀ ਨੂੰ ਵੀ ਇਸ ਗੱਲ ਦੀ ਗੱਲ ਸੋਚਣੀ ਚਾਹੀਦੀ ਹੈ ਕਿ ਇਹਨਾਂ ਮੁੱਦਿਆਂ ਤੇ ਸਪਸ਼ਟ ਰੂਪ ਵਿੱਚ ਆ ਕੇ ਇਕੱਠੇ ਹੋ ਕੇ ਕੇਂਦਰ ਨੂੰ ਜਿਹੜਾ ਉਹ ਦੱਸਣਾ ਚਾਹੀਦਾ ਕਿ ਇਹਨਾਂ ਮੁੱਦਿਆਂ ਤੇ ਇਹ ਫੈਸਲੇ ਹੋਣੇ ਚਾਹੀਦੇ ਆ।
ਹੂੰ ਹੂੰ
ਅਸੀਂ ਇਹ ਨਹੀਂ ਕਹਿੰਦੇ ਉਹਦੇ ਵਿੱਚ ਹਰਿਆਣੇ ਦੇ ਹੱਕ ਮਾਰ ਲਏ ਜਾਣ ਜਾਂ ਰਾਜਸਥਾਨ ਦੇ ਮਾਰ ਲਏ ਜਾਣ। ਪਾਣੀ ਤੋਂ ਬਿਨਾਂ ਕੋਈ ਜੀ ਨਹੀਂ ਸਕਦਾ, ਦਿੱਲੀ ਨੂੰ ਵੀ ਪਾਣੀ ਚਾਹੀਦਾ। ਦਿੱਲੀ ਦੇ ਆਪਣੇ ਤੇ ਕੋਈ ਰਿਸੋਰਸਸ ਹੈ ਨਹੀਂ ਹੈਗੇ, ਦਿੱਲੀ ਨੇ ਕਿਤੋਂ ਨਾ ਕਿਤੋਂ ਪਾਣੀ ਲੈਣਾ ਹੀ ਹੈ ਨਾ।
ਹੂੰ
ਰਾਜਸਥਾਨ ਵੀ ਸਾਡਾ ਗੁਆਂਢੀ ਹੈ, ਭਰਾ ਹੈ ਸਾਡਾ, ਉਹ ਰਾਜਸਥਾਨ ਨੂੰ ਵੀ ਪਾਣੀ ਦਿੱਤਾ ਹੋਇਆ। ਜਿਹੜਾ ਅਸੀਂ ਤੇ ਸੁਣਦੇ ਆ ਰਹੇ ਹਾਂ ਕਿ ਕਿਸੇ ਟਾਈਮ ਜਿਹੜੀ ਗੰਗ ਕੈਨਾਲ ਨਿਕਲੀ ਸੀ ਉਹਦੇ ਲਈ ਮਹਾਰਾਜਾ ਗੰਗਾ ਸਿੰਘ ਜਿਹੜਾ ਉਹ ਰਾਇਲਟੀ ਦਿੰਦਾ ਸੀ ਪੰਜਾਬ ਨੂੰ, ਪਰ ਜਦੋਂ ਤੋਂ ਆਫਟਰ 47 ਜਦੋਂ ਤੋਂ ਇਹ ਆਜ਼ਾਦੀ ਆਈ ਉਸ ਤੋਂ ਬਾਅਦ ਪੰਜਾਬ ਨੂੰ ਕੋਈ ਰਾਇਲਟੀ ਨਹੀਂ ਮਿਲਦੀ ਪਈ ਉਹਦੀ।
ਹੂੰ
ਜਦੋਂ ਕਿ ਸਾਡੇ ਲੋਕ ਜਿਹੜਾ ਉੱਥੋਂ ਸੰਗਮਰਮਰ ਮਾਰਬਲ ਲੈ ਕੇ ਆਉਂਦੇ ਆ, ਅਸੀਂ ਉਹਦੇ ਤੇ ਰਾਇਲਟੀ ਦੇ ਰਹੇ ਹਾਂ।
ਹੂੰ
ਅਸੀਂ ਜਿਹੜਾ ਕੋਲਾ ਲੈ ਕੇ ਆਉਂਦੇ ਆ ਝਾਰਖੰਡ ਤੋਂ, ਅਸੀਂ ਉਹਦੇ ਤੇ ਰਾਇਲਟੀ ਦੇਣ ਡਏ ਹਾਂ। ਸਾਡੇ ਕੋਲੇ ਤੇਲ ਜਿਹੜਾ ਆ ਰਿਹਾ ਉਹਦੇ ਉੱਤੇ ਅਸੀਂ ਕਿੰਨੇ ਟੈਕਸ ਦਿੰਦੇ ਪਏ ਹਾਂ। ਸੋ ਇਹਦੇ ਉੱਤੇ ਪਾਰਟੀਆਂ ਨੂੰ ਇਕੱਠੇ ਹੋ ਕੇ ਜਿਹੜਾ ਉਹ ਇੱਕ ਕੰਸੈਂਸਸ ਬਣਾਉਣ ਦੀ ਲੋੜ ਹੈ, ਨਾ ਕਿ ਪਾਰਟੀਆਂ ਇੱਕ ਦੂਜੇ ਦੀਆਂ ਇਹਨਾਂ ਮੁੱਦਿਆਂ ਤੇ ਲੱਤਾਂ ਖਿੱਚਣ। ਅਗਰ ਇਸੇ ਤਰ੍ਹਾਂ ਪਾਰਟੀਆਂ ਕਰਦੇ ਰਹੀਆਂ ਤਾਂ ਲੋਕ ਬਹੁਤ ਸਿਆਣੇ ਹੋ ਗਏ ਆ ਹੁਣ, ਲੋਕ ਬਹੁਤ ਸਿਆਣੇ ਹੋ ਗਏ, ਉਹ ਮੁੱਦਿਆਂ ਨੂੰ ਨਾ ਬਖੇਰ ਲੈਂਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿਹੜੀ ਪਾਰਟੀ ਕੀ ਚਾਹੁੰਦੀ ਹੈ, ਕਿਹੜਾ ਲੀਡਰ ਕੀ ਚਾਹੁੰਦਾ।
ਹੂੰ ਜੀ ਹੂੰ।
ਸੋ ਇਹਦੇ ਪ੍ਰਤੀ ਸੋਚ ਕੇ ਚੱਲਣ ਦੀ ਲੋੜ ਹੈ। ਪੰਜਾਬ ਦੇ ਹਿੱਤਾਂ ਨੂੰ ਸਭ ਤੋਂ ਪ੍ਰਮੁੱਖ ਰੱਖ ਕੇ ਸਾਰੀਆਂ ਪਾਰਟੀਆਂ ਨੂੰ ਚੱਲਣਾ ਚਾਹੀਦਾ।